ਪਰ ਇਸ ਮੀਟਿੰਗ ਦਾ ਇੱਕ ਮਕਸਦ ਸੀ ਕਿ ਸਾਡੀ ਨਵੀਂ ਚੁਣੀ ਹੋਈ ਕੌਂਸਲ ਜਿਹੜੀ ਆ, ਉਹ ਬਾਜ਼ਾਰ ਦੇ ਸਾਡੇ ਭਰਾਵਾਂ ਨਾਲ, ਸਾਡੇ ਸਾਥੀਆਂ ਨਾਲ ਇੱਕ ਵਾਰੀ ਰੂਬਰੂ। MLA ਸਾਹਿਬ ਨੇ ਸਾਨੂੰ ਤਿੰਨ ਉਹ ਦਿੱਤੇ ਨੇ ਈ ਰਿਕਸ਼ਾ ਤੇ ਸਾਡੇ ਕੋਲ ਥਰੀ ਵੀਲਰ ਵੀ ਆ ਗਏ ਨੇ। ਤਾਂ ਸਾਡਾ ਸੁੱਕਾ ਕੂੜਾ, ਗਿੱਲਾ ਕੂੜਾ ਤੇ ਪਲਾਸਟਿਕ ਉਹ ਸਾਡੀ ਸੈਪਰੇਟ ਨਹੀਂ ਹੋ ਰਹੀ ਸੀਗੀ। ਪਰ ਥੋੜ੍ਹੀ ਜਿਹੀ ਸਾਡੀ ਇਸ ਦੇ ਵਿੱਚ ਘਰੇਲੂ ਤੌਰ 'ਤੇ ਵੀ ਹੈਲਪ ਕਰੋ, ਬਾਜ਼ਾਰ ਤੌਰ 'ਤੇ ਵੀ ਹੈਲਪ ਕਰੋ, ਤਾਂ ਕਿ ਪੋਲੀਥੀਨ ਦਾ ਜਿਹੜਾ ਜ਼ਹਿਰ ਆ ਸਾਡੇ ਸਾਹਾਂ ਦੇ ਰਾਹੀਂ ਸਾਡੇ ਅੰਦਰ ਜਾ ਰਿਹਾ ਆ। ਜਿਹੜਾ ਪਲਾਸਟਿਕ ਦਾ ਲਿਫਾਫਾ ਹੁੰਦਾ ਜਾਂ ਪਲਾਸਟਿਕ ਦੀਆਂ ਰੱਸੀਆਂ ਹੁੰਦੀਆਂ, ਉਹ ਸਾਰਾ ਕੁਛ ਕੂੜੇ 'ਚ ਆ ਜਾਂਦਾ। ਉਹ ਉੱਦਾਂ ਹੀ ਜਾ ਕੇ ਗਾਂਹ ਫਿਰ ਉੱਥੇ ਗਾਂਹ ਢੇਰਾਂ ਦੇ ਢੇਰ ਲੱਗ ਰਹੇ ਨੇ। ਕਿ ਸੀਵਰੇਜ ਕਾਰਨ ਜਿਹੜੇ ਪਿੰਡ ਦੇ ਰਸਤੇ ਪੱਟੇ ਗਏ ਸੀਗੇ, ਵੀ ਉਹ ਲੰਬਾ ਸਮਾਂ ਨਾ ਬਣਨ ਕਾਰਨ ਤੇ ਜਿਹੜਾ ਬਾਜ਼ਾਰ 'ਤੇ ਅਸਰ ਪਿਆ ਆ। ਪਹਿਲੀ ਵਾਰੀ ਕੰਮ ਨੂੰ ਅੜਿੱਕਾ ਉਦੋਂ ਪਿਆ ਜਦੋਂ ਆਪਣੇ ਮੂਹਰੇ ਜਿਹੜੇ ਤਿਉਹਾਰ ਆਉਣੇ ਸ਼ੁਰੂ ਹੋ ਗਏ ਤੇ ਉਹ ਦੁਸਹਿਰਾ ਕਮੇਟੀ ਤੋਂ ਲੈ ਕੇ ਉਸ ਤੋਂ ਬਾਅਦ ਵੱਖ-ਵੱਖ ਤਬਕਿਆਂ ਦੇ ਜਿਹੜੇ ਗੁਰਪੁਰਬ ਆਏ ਨੇ, ਚਾਹੇ ਉਹ ਕਿਸੇ ਵੀ ਤਬਕੇ ਨਾਲ ਸੰਬੰਧਿਤ ਸੀਗੇ, ਉਹ ਜਦੋਂ ਕੰਮ ਸ਼ੁਰੂ ਕਰਨ ਲੱਗਦੀ ਸੀ ਕੰਪਨੀ ਤਾਂ ਉਸੇ ਵੇਲੇ ਆਣ ਕੇ ਉਹ ਬੰਦ ਕਰਾਉਂਦੇ, ਨਹੀਂ ਜੀ ਸਾਡਾ ਗੁਰਪੁਰਬ ਆ ਰਿਹਾ। ਦੁਨੀਆ ਮਨਸੂਰ ਤੋਂ ਲੈ ਕੇ ਪੱਟਿਆ ਸੀਗਾ, ਉਹਦੇ 'ਤੇ ਪੱਥਰ ਪੈ ਚੁੱਕਾ ਆ। ਉਹ ਵਿਸਾਖੀ 'ਤੇ ਜਦੋਂ ਵੀ ਮੌਸਮ ਥੋੜ੍ਹਾ ਕਲੀਅਰ ਹੋ ਜਾਣਾ ਆ ਤੇ ਉਹਦੇ ਉੱਤੇ ਮਤਲਬ ਪ੍ਰੀਮਿਕਸ ਪੈ ਜਾਣੀ। ਉੱਥੇ ਬਿਲਡਿੰਗਾਂ ਬਹੁਤ ਜ਼ਿਆਦਾ ਸੜਕ ਦੇ ਬਿਲਕੁਲ ਉੱਪਰ ਆ, ਸਪੇਸ ਹੈ ਨਹੀਂ ਕਿ ਜਦੋਂ ਉੱਥੋਂ ਕੋਈ ਪੱਟਿਆ ਤਾਂ ਬਿਲਡਿੰਗਾਂ ਵਿੱਚ ਡਿੱਗਣ ਦਾ ਡਰ ਆ। ਪਰ ਇਹ ਤੋਂ ਬਿਨਾਂ ਇੱਕ ਤੁਹਾਡੇ ਤੋਂ ਅਸੀਂ ਆਸ ਰੱਖਦੇ ਹਾਂ ਦੋ ਗੱਲਾਂ ਦੀ। ਆਸ ਕੀ ਰੱਖਦੇ ਹਾਂ ਕਿ ਜਿਹੜੀ ਬਾਜ਼ਾਰ ਦੇ ਵਿੱਚ ਇਸ ਵੇਲੇ ਤਹਿ ਬਜ਼ਾਰੀ ਆ, ਤਹਿ ਬਜ਼ਾਰੀ ਮਤਲਬ ਜਿਹੜਾ ਦੁਕਾਨਾਂ ਦਾ ਸਮਾਨ ਜਿਹੜਾ ਆ ਉਹ ਬਹੁਤ ਜ਼ਿਆਦਾ ਬਾਹਰ ਕੱਢ ਕੇ ਲਾਇਆ ਜਾਂਦਾ ਤੇ ਉਹ ਤੋਂ ਬਾਅਦ ਲੰਘਣ ਵਾਲਿਆਂ ਨੂੰ ਬੜੀਆਂ ਦਿੱਕਤਾਂ ਆਉਂਦੀਆਂ। ਜੇ ਮੰਨ ਲਓ ਵੀ ਮੈਂ ਇਸ ਵੀਰੇ ਦੀ ਦੁਕਾਨ 'ਤੇ ਕਹੂੰਗਾ ਤਾਂ ਉਹਨੇ ਕਹਿਣਾ ਜੀ ਉਹਦਾ ਕਰਾਓ, ਉਹਨੇ ਕਹਿਣਾ ਉਹਦਾ ਕਰਾਓ। ਅਸੀਂ ਪਿਆਰ ਦੇ ਨਾਲ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਜੀ, ਤੁਹਾਡੀਆਂ ਸਾਰੀਆਂ ਸਮੱਸਿਆਵਾਂ ਸੁਣਾਂਗੇ। ਕੌਂਸਲ ਦਫ਼ਤਰ ਕੋਈ ਸਖਤੀ ਵਰਤੇ, ਜਿਵੇਂ ਜਲੰਧਰ, ਲੁਧਿਆਣੇ ਵੱਡੇ ਬਾਜ਼ਾਰਾਂ 'ਚ ਉਹ ਟਰਾਲੀਆਂ 'ਚ ਪਾ ਕੇ ਚੱਕ ਕੇ ਸਮਾਨ ਲਿਜਾਂਦੇ ਆ, ਇੱਦਾਂ ਚੱਕ ਕੇ ਲਿਜਾਣ। ਮੇਰੀ ਬੇਨਤੀ ਆ ਕਿ ਇੱਕ ਫੈਸਲਾ ਕਰ ਕੇ, ਤੁਸੀਂ ਸਾਰੇ ਸਾਡੇ ਭਰਾ ਹੋ, ਅਸੀਂ ਬਹੁਤ ਸਾਡੇ ਵੱਡੇ ਨੇ ਜਿਨ੍ਹਾਂ ਦੇ ਤਾਂ ਅਸੀਂ ਹੱਥਾਂ 'ਚ ਪਲੇ ਆ, ਤੇ ਤੁਸੀਂ ਇੱਥੇ ਸਾਰੇ ਜਾਣੇ ਗੌਰ ਕਰ ਲਿਓ। ਅਸੀਂ ਇੱਕ ਦਿਨ ਅਨਾਉਂਸਮੈਂਟ ਕਰਾਵਾਂਗੇ, ਹਫ਼ਤੇ ਦਾ ਅਸੀਂ ਟਾਈਮ ਦੇਵਾਂਗੇ। ਉਸ ਤੋਂ ਬਾਅਦ ਫਿਰ ਜੇ ਕੋਈ ਅੜੂਗਾ ਜਾਂ ਨਹੀਂ ਮੰਨੂਗਾ ਤਾਂ ਫਿਰ ਉਹ ਕਾਨੂੰਨ ਦੇ ਹਿਸਾਬ ਨਾਲ ਜੋ ਕਾਰਵਾਈ ਬਣੂਗੀ ਅਸੀਂ ਉਹ ਕਰਾਂਗੇ। ਜੇਕਰ ਹੁਣ ਵੀ ਕੋਈ ਕਾਮਨ ਕਿਸੇ ਨੇ ਕੋਈ ਗੱਲ ਰੱਖਣੀ ਹੈ ਇਹਨਾਂ ਤੋਂ ਗੱਲਾਂ ਤੋਂ ਬਿਨਾਂ, ਤੇ ਤੁਸੀਂ ਸਮਾਂ ਲੈ ਸਕਦੇ ਆ, ਨਹੀਂ ਤਾਂ ਫਿਰ ਜਿੰਨੀਆਂ ਚੀਜ਼ਾਂ ਹੋ ਗਈਆਂ ਤੇ ਮੈਂ ਅਪਡੇਟ ਕਰ ਦਿੰਦਾ ਸਾਰਾ ਕੁਛ, ਸਮੱਸਿਆਵਾਂ ਜਿਹੜੀਆਂ ਹੋਈਆਂ। ਰੱਖਣੀ ਕਿਸੇ ਨੇ ਸਮੱਸਿਆ? ਪੰਕਜ ਜੀ ਆਓ ਜੀ, ਆ ਜਾਓ, ਆ ਜਾਓ।
ਹਾਂਜੀ ਸਰ, ਇੱਕ ਤਾਂ ਜਿਹੜੇ ਸਟ੍ਰੇ ਡੌਗਸ ਆ ਆਪਣੇ ਜਿੰਨੇ ਵੀ,
ਹੈਲੋ। ਉੱਚਾ ਕਰ ਲਓ ਥੋੜ੍ਹਾ। ਹਾਂਜੀ।
ਸਟ੍ਰੇ ਡੌਗਸ ਆ, ਉਹਨਾਂ ਬਾਰੇ ਥੋੜ੍ਹਾ ਜਿਹਾ ਕਿਸੇ ਨੂੰ ਕੈਂਪ ਲੱਗਿਆ ਜਾਵੇ ਕੋਈ ਉਹਦੀ ਰੋਕਥਾਮ ਲਈ।
ਕਾਹਦੇ ਵਾਸਤੇ?
ਸਟ੍ਰੇ ਡੌਗ ਜਿਹੜੇ ਅਵਾਰਾ ਕੁੱਤੇ, ਜਿੱਦਾਂ ਬੱਚਿਆਂ ਨੂੰ ਛੱਡਣ ਜਾਣਾ ਸਾਨੂੰ ਸਵੇਰੇ ਬੜੀ ਪ੍ਰੋਬਲਮ ਹੁੰਦੀ, ਕਈ ਵਾਰੀ ਅਸੀਂ ਨਹੀਂ ਵੀ ਜਾਣਾ ਹੁੰਦਾ ਨਾ, ਤਾਂ ਬੱਚੇ ਇਕੱਲੇ ਨਹੀਂ ਜਾ ਸਕਦੇ। ਅਤੇ ਇੱਕ ਵਾਚਮੈਨ ਜੇ ਕੋਈ ਹੋ ਜਾਵੇ ਜਿੱਦਾਂ ਬਾਜ਼ਾਰ 'ਚ ਜਾਂ ਰੈਜ਼ੀਡੈਂਸ਼ੀਅਲ ਏਰੀਆ ਦੇ ਵਿੱਚ, ਉਹਨਾਂ ਦਾ ਥੋੜ੍ਹਾ ਦੇਖਿਆ ਜਾਵੇ। ਬਸ, thank you.
ਕੁਝ ਸਮੱਸਿਆਵਾਂ ਜਿਹੜੀਆਂ ਵਾਰ-ਵਾਰ ਸਾਡੇ ਇਕੱਲੇ ਇਕੱਲੇ ਇੰਡੀਵਿਜੂਅਲ ਟੱਕਰਦੇ ਸੀ ਸਾਥੀ ਤੇ ਬਾਜ਼ਾਰ ਦੀਆਂ ਸਾਡੇ ਧਿਆਨ 'ਚ ਸੀਗੀਆਂ, ਪਰ ਇਸ ਮੀਟਿੰਗ ਦਾ ਇੱਕ ਮਕਸਦ ਸੀ ਕਿ ਸਾਡੀ ਨਵੀਂ ਚੁਣੀ ਹੋਈ ਕੌਂਸਲ ਜਿਹੜੀ ਆ, ਉਹ ਬਾਜ਼ਾਰ ਦੇ ਸਾਡੇ ਭਰਾਵਾਂ ਨਾਲ, ਸਾਡੇ ਸਾਥੀਆਂ ਨਾਲ ਇੱਕ ਵਾਰੀ ਰੂਬਰੂ ਹੋਵੇ, ਤਾਂ ਕਿ ਇੰਡੀਵਿਜੂਅਲ ਤੌਰ 'ਤੇ ਕਈ ਚੀਜ਼ਾਂ ਜਿਹੜੀਆਂ ਉਹ ਸਲਾਹ ਨਾਲ ਹੋ ਜਾਣ ਅਤੇ ਉਹਦੇ ਰਿਜ਼ਲਟ ਵਧੀਆ, ਨਤੀਜੇ ਵਧੀਆ ਆਉਂਦੇ ਨੇ। ਜਿਹੜੀਆਂ 'ਤੇ ਗੱਲ ਕੀਤੀ ਆ ਆਪਣੇ ਗਾਬਾ ਸਾਹਿਬ ਨੇ ਜਾਂ ਹੋਰ ਨੇ ਕਿ ਜਿਹੜੇ ਕੈਂਸ ਸਾਹਿਬ ਨੇ ਵੀ ਗੱਲ ਕੀਤੀ ਕਿ ਸੀਵਰੇਜ ਕਾਰਨ ਜਿਹੜੇ ਪਿੰਡ ਦੇ ਰਸਤੇ ਪੱਟੇ ਗਏ ਸੀਗੇ, ਵੀ ਉਹ ਲੰਬਾ ਸਮਾਂ ਨਾ ਬਣਨ ਕਾਰਨ ਅਤੇ ਜਿਹੜਾ ਬਾਜ਼ਾਰ 'ਤੇ ਅਸਰ ਪਿਆ ਆ। ਇਹ 'ਚ ਕੋਈ ਸ਼ੱਕ ਨਹੀਂ, ਇਹ ਗੱਲਾਂ 'ਤੇ ਬਿਲਕੁਲ ਸਹੀ ਇਹਨਾਂ ਦੇ ਜਿਹੜੇ ਤੱਥ ਹੈਗੇ ਨੇ, ਪਰ ਉਹਦੇ ਕਾਰਨ ਸਾਨੂੰ ਥੋੜ੍ਹੇ ਦੇਖਣੇ ਪੈਣਗੇ ਕਿ ਕਾਰਨ ਉਹ ਇੰਨਾ ਲੇਟ ਕਿਉਂ ਹੋਇਆ। ਇਹ ਕੋਈ ਗੱਲ ਲਗਭਗ ਅਕਤੂਬਰ ਦੇ ਨੇੜੇ ਤੇੜੇ ਦੀ ਹੋ ਗਈ, 2024 ਦੀ, ਜਦੋਂ ਪਹਿਲੀ ਵਾਰੀ ਕੰਮ ਨੂੰ ਅੜਿੱਕਾ ਉਦੋਂ ਪਿਆ ਜਦੋਂ ਆਪਣੇ ਮੂਹਰੇ ਜਿਹੜੇ ਤਿਉਹਾਰ ਆਉਣੇ ਸ਼ੁਰੂ ਹੋ ਗਏ ਅਤੇ ਉਹ ਦੁਸਹਿਰਾ ਕਮੇਟੀ ਤੋਂ ਲੈ ਕੇ ਉਸ ਤੋਂ ਬਾਅਦ ਵੱਖ-ਵੱਖ ਤਬਕਿਆਂ ਦੇ ਜਿਹੜੇ ਗੁਰਪੁਰਬ ਆਏ ਨੇ, ਚਾਹੇ ਉਹ ਕਿਸੇ ਵੀ ਤਬਕੇ ਨਾਲ ਸੰਬੰਧਿਤ ਸੀਗੇ, ਉਹ ਜਦੋਂ ਕੰਮ ਸ਼ੁਰੂ ਕਰਨ ਲੱਗਦੀ ਸੀ ਕੰਪਨੀ ਤਾਂ ਉਸੇ ਵੇਲੇ ਆਣ ਕੇ ਉਹ ਬੰਦ ਕਰਾਉਂਦੇ, ਨਹੀਂ ਜੀ ਸਾਡਾ ਗੁਰਪੁਰਬ ਆ ਰਿਹਾ ਅਤੇ ਉਦੋਂ ਪਹਿਲਾਂ ਪਹਿਲਾਂ ਕਰ ਦਿਓ। ਕੁਛ ਕੁ ਚੀਜ਼ਾਂ ਇੱਦਾਂ ਦੀਆਂ ਆ, ਜਿੱਦਾਂ ਕੋਈ ਪੁਲੀ ਪੱਟ ਲਈ, ਉਹਨੂੰ ਲਗਭਗ ਮਹੀਨੇ ਡੇਢ ਮਹੀਨੇ ਦਾ ਟਾਈਮ ਲੱਗਦਾ, ਕੋਈ ਰਸਤਾ ਪੱਟ ਲਿਆ, ਉਹਨੂੰ ਮਹੀਨੇ ਡੇਢ। ਉਹ ਫਿਰ ਸਾਡੀ ਐਸੀ ਰੂਟੀਨ ਟੁੱਟੀ, ਉਹ ਕੰਪਨੀ ਆਪਣੀਆਂ ਮਸ਼ੀਨਾਂ ਚੱਕ ਕੇ ਭਵਾਨੀਗੜ੍ਹ ਉਹਨਾਂ ਦਾ ਇੱਕ ਪ੍ਰੋਜੈਕਟ ਚੱਲਦਾ ਸੀ, ਉੱਧਰ ਲੈ ਗਈ। ਉਹਦੇ ਕਰਕੇ ਉਸ ਤੋਂ ਬਾਅਦ ਕਦੀ ਕ੍ਰਿਸਮਸ ਦਾ ਪ੍ਰੋਗਰਾਮ ਆ ਗਿਆ, ਕਦੀ ਗੁਰੂ ਨਾਨਕ ਦੇਵ ਮਹਾਰਾਜ ਦਾ ਗੁਰਪੁਰਬ ਆ ਗਿਆ, ਕਦੀ ਕ੍ਰਿਸਮਸ ਵਾਲਿਆਂ ਦੇ ਪ੍ਰੋਗਰਾਮ ਆ ਗਏ, ਜਾਂ ਭਗਵਾਨ ਵਾਲਮੀਕ ਜੀ ਦਾ ਆ ਗਿਆ, ਗੁਰੂ ਰਵਿਦਾਸ ਮਹਾਰਾਜ ਦਾ। ਉਹ ਐਸਾ ਚੱਲਿਆ ਅਕਤੂਬਰ ਤੋਂ ਲੈ ਕੇ ਫਰਵਰੀ ਦੇ ਐਂਡ ਤੱਕ ਸਾਡਾ ਗੁਰਪੁਰਬਾਂ ਨੇ ਉਹ ਕੰਮ ਜਿਹੜਾ ਰੂਟੀਨ 'ਚ ਸਾਡਾ ਉਹ ਚੱਲਣ ਹੀ ਨਹੀਂ ਦਿੱਤਾ। ਹੁਣ ਜਦੋਂ ਵੀ ਇਹ ਗੁਰਪੁਰਬ ਖਤਮ ਹੋਏ ਨੇ ਅਤੇ ਹੁਣ ਤਕਰੀਬਨ ਜਿਹੜਾ ਇਹ ਪੱਤੀ ਦੁਨੀਆ ਮਨਸੂਰ ਤੋਂ ਲੈ ਕੇ ਪੱਟਿਆ ਸੀਗਾ, ਉਹਦੇ 'ਤੇ ਪੱਥਰ ਪੈ ਚੁੱਕਾ ਆ। ਉਹ ਵਿਸਾਖੀ 'ਤੇ ਜਦੋਂ ਵੀ ਮੌਸਮ ਥੋੜ੍ਹਾ ਕਲੀਅਰ ਹੋ ਜਾਣਾ ਆ ਅਤੇ ਉਹਦੇ ਉੱਤੇ ਮਤਲਬ ਪ੍ਰੀਮਿਕਸ ਪੈ ਜਾਣੀ ਆ ਅਤੇ ਲੁੱਕ ਤਾਂ ਪੈ ਕੇ ਇਹ ਸੜਕਾਂ ਤਾਂ ਸਾਡੀਆਂ ਥੰਮਣ ਰੋਡ ਤੱਕ ਤਿਆਰ ਹੋ ਜਾਣੀਆਂ। ਕੁਛ ਸਾਡੇ ਪਾਰਟ ਨੇ ਜਿਹੜੇ ਸਾਡੇ ਹਜੇ ਪੱਟਣ ਵਾਲੇ ਰਹਿੰਦੇ ਨੇ, ਉਹ ਜਿੱਥੇ ਪੱਤੀ ਦੁਨੀਆ ਮਨਸੂਰ ਦੇ ਉਹ ਮਟਾਂ ਤੋਂ ਲੈ ਕੇ ਬਲਜੀਤ ਔਜਲੇ ਦੀ ਦੁਕਾਨ ਤੱਕ ਦਾ, ਕਿਉਂਕਿ ਉੱਥੇ ਬਿਲਡਿੰਗਾਂ ਬਹੁਤ ਜ਼ਿਆਦਾ ਸੜਕ ਦੇ ਬਿਲਕੁਲ ਉੱਪਰ ਆ, ਸਪੇਸ ਹੈ ਨਹੀਂ ਕਿ ਜਦੋਂ ਉੱਥੋਂ ਕੋਈ ਪੱਟਿਆ ਤਾਂ ਬਿਲਡਿੰਗਾਂ ਵਿੱਚ ਡਿੱਗਣ ਦਾ ਡਰ ਆ। ਉਹ ਫਿਰ ਇੱਕ ਕੋਈ ਬਰਮਾ ਸਿਸਟਮ ਆ, ਉਹ ਕੰਪਨੀ ਨੇ ਹਾਇਰ ਕੀਤਾ ਆ ਅਤੇ ਉਹ ਥੋੜ੍ਹੇ ਦਿਨਾਂ ਦੇ ਵਿੱਚ ਹੁਣ ਅਸੀਂ ਦੇਖ ਰਹੇ ਹਾਂ ਕਿ ਕਣਕ ਦੇ ਸੀਜ਼ਨ ਦੀਆਂ ਟਰਾਲੀਆਂ ਲੰਘਣ ਤੋਂ ਪਹਿਲਾਂ ਪਹਿਲਾਂ ਵੀ ਉਹ ਉੱਥੋਂ ਕੰਪਲੀਟ ਹੋ ਜਾਵੇ। ਅਤੇ ਇੱਦਾਂ ਹੀ ਨੀਲੋਵਾਲ ਚੌਂਕ ਤੋਂ ਲੈ ਕੇ ਪੱਤੀ ਬੱਗਾ ਦੇ ਚੌਂਕ ਤੱਕ ਉਹ ਜਿਹੜਾ ਥਾਂ ਆ, ਉਹ ਇੱਦਾਂ ਹੀ HDFC bank ਤੋਂ ਲੈ ਕੇ ਮਾਸਟਰ ਹਰਦੇਵ ਸਿੰਘ ਦੇ ਘਰ ਮੂਹਰੇ, ਜਿੱਥੇ ਬਿਲਡਿੰਗਾਂ ਬਿਲਕੁਲ ਸੜਕ ਦੇ ਉੱਪਰ ਨੇ, ਅਤੇ ਉਹ ਬਰਮਾ ਸਿਸਟਮ ਦੇ ਨਾਲ ਹੋਣੀਆਂ। ਉਸ ਤੋਂ ਬਾਅਦ ਸਾਡਾ ਇਹ ਪ੍ਰੋਜੈਕਟ ਕੰਪਲੀਟ ਹੋ ਜਾਣਾ ਅਤੇ ਕੋਸ਼ਿਸ਼ ਕਰਾਂਗੇ ਵੀ ਬਰਸਾਤ ਤੋਂ ਪਹਿਲਾਂ ਪਹਿਲਾਂ ਜਿਹੜੀਆਂ ਸੜਕਾਂ ਸਾਰੀਆਂ ਬਣ ਕੇ ਕੰਪਲੀਟ ਹੋ ਜਾਣ।
ਦੂਸਰਾ ਸੀਗਾ ਕਿ ਪਾਈਪਾਂ ਦੇ ਜਿਹੜੇ ਬੰਦ ਹੋ ਜਾਂਦੇ ਆਪਾਂ ਨਾਲੀਆਂ ਦੇ, ਅਸੀਂ ਉਦੋਂ ਪਿਛਲੇ ਟਨਿਓਰ ਵਿੱਚ ਸੀਗੇ ਕੌਂਸਲਰ, ਤਾਂ ਅਸੀਂ ਬਹੁਤ ਲੋਕਾਂ ਦੀਆਂ ਮਿੰਨਤਾਂ ਕੀਤੀਆਂ ਵੀ ਤੁਸੀਂ ਪਾਈਪ ਨਾ ਪਵਾਓ, ਖੁੱਲ੍ਹੀ ਨਾਲੀ ਦੇ ਬਹੁਤ ਫਾਇਦੇ ਨੇ। ਕਿਤੇ ਇੱਕ ਅੱਧਾ ਵਾਰੀ ਛੁੱਟੀਆਂ ਹੋ ਜਾਣ ਜਾਂ ਕੌਂਸਲ ਦੇ ਮੁਲਾਜ਼ਮ ਨਾ ਵੀ ਆਉਣ ਤੇ ਬੰਦਾ ਘਰ ਦੇ ਵੀ ਕਈ ਵਾਰੀ ਮਾੜੇ ਝਾੜੂ ਮਾਰ ਕੇ ਸਾਫ਼ ਕਰ ਲੈਂਦੇ ਆ। ਉਦੋਂ ਇੱਕ ਦੂਜੇ ਦੇ ਮਗਰ ਲੱਗ ਲੱਗ ਕੇ ਪਾਈਪਾਂ ਦਾ ਜਿਹੜਾ ਰੁਝਾਨ ਚੱਲਿਆ, ਹੁਣ ਤਕਰੀਬਨ ਪਾਈਪਾਂ ਵਾਲੇ ਸਾਰੇ ਮੁਹੱਲਿਆਂ 'ਚ ਇੱਕੋ ਹੀ ਆ ਵੀ ਪਾਈਪ ਪੱਟ ਕੇ ਸਾਡੀ ਨਵੀਂ ਨਾਲੀ ਬਣਾ ਦਿਓ, ਕਿਉਂਕਿ ਪਾਈਪਾਂ ਦਾ ਜਿਹੜਾ ਪਾਣੀ ਆ ਕਈ ਵਾਰੀ ਥੱਲੇ ਕੰਧਾਂ 'ਚ ਪਈ ਜਾਂਦਾ, ਪਤਾ ਹੀ ਨਹੀਂ ਲੱਗਦਾ ਹੈਗਾ। ਇਹ 'ਤੇ ਅਸੀਂ ਦੁਬਾਰਾ ਗੌਰ ਕਰ ਰਹੇ ਹਾਂ। ਹੁਣ ਸਾਨੂੰ ਦੁਬਾਰਾ ਇਸ ਕੰਮ 'ਤੇ ਟੈਂਡਰ ਲਾਉਣਾ ਪਊਗਾ, ਸਾਨੂੰ ਦੁਬਾਰਾ ਇਹ 'ਤੇ ਪ੍ਰੋਜੈਕਟ 'ਤੇ ਕੰਮ ਕਰਨਾ ਪਊਗਾ। ਇਹ ਤੁਹਾਡੀ ਧਿਆਨ 'ਚ ਸਾਡੀ ਗੱਲ ਆ ਗਈ ਆ। ਇੱਕ ਜਿਹੜੀ ਆਪਣੇ ਆ ਰਹੀ ਆ ਪਿਛਲੀ ਜਗ੍ਹਾ ਇੱਥੇ ਹੈਗੀ ਆ, ਇੱਥੇ ਸਾਡੇ ਪਹਿਲਾਂ ਵੀ ਕਈ ਵਾਰੀ ਬਾਥਰੂਮ ਬਣਨ ਦੀ ਕੋਸ਼ਿਸ਼ ਕੀਤੀ ਆ, ਕੁਛ ਰੋਕਣ ਦੀ ਕੋਸ਼ਿਸ਼ ਕੀਤੀ ਆ। ਅਸੀਂ ਤੁਹਾਡੇ ਪੱਖ ਦੇ ਵਿੱਚੋਂ ਲਗਭਗ ਸਾਰਿਆਂ ਨੇ ਇਹ ਕਿਹਾ ਵੀ ਇੱਥੇ ਕੋਈ ਨਾ ਕੋਈ ਵਾਸ਼ਰੂਮ ਹੋਣਾ ਚਾਹੀਦਾ, ਪਰ ਜਿਹੜੇ ਰੋਕ ਰਹੇ ਨੇ ਅਸੀਂ ਹੁਣ ਉਹਨਾਂ ਨਾਲ ਵੀ ਬੈਠਾਂਗੇ, ਉਹਨਾਂ ਦੀ ਕੀ ਸਮੱਸਿਆ ਆ ਅਸੀਂ ਉਹਨੂੰ ਵੀ ਸੁਣਾਂਗੇ, ਕੋਸ਼ਿਸ਼ ਕਰਾਂਗੇ, ਕਿਉਂਕਿ ਵਿਧਾਇਕ ਜੀ ਵੱਲੋਂ ਵੀ ਇਹ ਹੁਕਮ ਆ ਕਿ ਬਾਜ਼ਾਰ ਦੀ ਇਹ ਮੁੱਖ ਸਮੱਸਿਆ ਇਲੈਕਸ਼ਨ ਦੌਰਾਨ ਵੀ ਸੀਗੀ ਤੇ ਵੀ ਉੱਥੇ ਬਾਥਰੂਮ ਬਣ ਕੇ ਤਾਂ ਕਿ ਜਿਹੜੇ ਲੋਕ ਬਾਹਰਲੇ ਪਿੰਡਾਂ ਤੋਂ ਆਉਂਦੇ ਨੇ ਜਾਂ ਸਾਡੇ ਬਾਜ਼ਾਰ ਵਾਲੇ ਸਾਥੀ ਨੇ ਤੇ ਉਹਨਾਂ ਨੂੰ ਇਸ ਸਮੱਸਿਆ ਦੇ ਨਾਲ ਜਿਹੜੇ ਜੂਝਦੇ ਨੇ ਤੇ ਉਹਨਾਂ ਉੱਥੇ ਵਾਸ਼ਰੂਮ ਬਣਾਏ ਜਾਣ। ਇਹਦੇ ਵਿੱਚ ਅਸੀਂ ਤੁਹਾਡੇ ਕੋਲ ਸੁਝਾਅ ਵੀ ਲਵਾਂਗੇ ਤੇ ਅਸੀਂ ਇਹਦੇ ਅਗਲੀ ਮੀਟਿੰਗ ਦੇ ਵਿੱਚ ਇਹਦੇ ਪ੍ਰੋਪਰ ਤੁਹਾਨੂੰ ਪੂਰੀ ਜਾਣਕਾਰੀ ਦੇਵਾਂਗੇ। ਇੱਕ ਸੀਗਾ ਕਿ ਥਰੀ ਵੀਲਰ ਬਾਰੇ ਜਿਹੜੀ ਗੱਲ ਹੋਈ ਆ, ਥਰੀ ਵੀਲਰ ਜਿਹੜੇ ਸਾਡੇ ਦੋ ਤਿੰਨ ਰੂਟ ਸਾਡੇ ਹੈਗੇ ਨੇ, ਨੂਰਮਹਿਲ ਤੇ ਬਿਲਗਾ, ਬਿਲਗੇ ਤੋਂ ਕੋਟ ਬਾਦਲ ਖਾਂ ਤੇ ਬਿਲਗੇ ਤੋਂ ਸੰਗੋਵਾਲ। ਉਹਦੇ ਸੰਬੰਧ ਦੇ ਵਿੱਚ ਅਸੀਂ ਪਹਿਲਾਂ ਕੋਸ਼ਿਸ਼ ਕਰਦੇ ਹਾਂ ਕਿ ਦਿਨ ਦੇ ਵਿੱਚ ਤਿੰਨ ਤਿੰਨ ਗੇੜੇ ਹੋਣ, ਭਾਵੇਂ 3 ਘੰਟੇ ਬਾਅਦ, ਹੁਣ ਦਿਨ ਵੱਡੇ ਹੋ ਜਾਣੇ ਥੋੜ੍ਹੇ ਜਿਹੇ, ਵੀ ਅਸੀਂ ਉਹਨਾਂ ਨੂੰ ਕਹਿ ਰਹੇ ਹਾਂ ਵੀ ਜਦੋਂ ਸਵੇਰੇ 8-9 ਕੁ ਵਜੇ ਇੱਕ ਗੇੜਾ ਲੱਗ ਜੇ, ਜਿਹੜਾ 10 ਕੁ ਵਜੇ ਤੱਕ ਬਾਜ਼ਾਰ 'ਚ ਕਸਟਮਰ ਆ ਜਾਵੇ, ਉਸ ਤੋਂ ਬਾਅਦ 1 ਕੁ ਵਜੇ ਤੋਂ ਉਸ ਤੋਂ ਬਾਅਦ ਸ਼ਾਮ ਨੂੰ 5 ਕੁ ਵਜੇ, ਵੀ ਤਾਂ ਕਿ ਉਹਨਾਂ ਦਾ ਵੀ ਜਿਹੜਾ ਰੂਟੀਨ ਆ ਬਣ ਜਾਵੇ। ਤੇ ਉਹਦੇ ਬਾਬਤ ਅਸੀਂ ਹੁਣ ਫਿਰ ਬੈਠ ਕੇ ਸਲਾਹ ਕਰਾਂਗੇ ਕਿ ਵਪਾਰ ਮੰਡਲ ਉਹਨਾਂ ਦੀ ਕੀ ਹੈਲਪ ਕਰ ਸਕਦਾ ਆ। ਜੇ ਤੁਸੀਂ ਹਜੇ ਵੀ ਸੁਝਾਅ ਦੇਣਾ ਚਾਹੋ ਤਾਂ ਦੇ ਸਕਦੇ ਆ, ਤੇ ਇਹਦੇ ਸੰਬੰਧ ਦੇ ਵਿੱਚ ਇਹ ਗੱਲ ਕਰਾਂਗੇ ਜੀ। ਉਸ ਤੋਂ ਬਾਅਦ ਜਿਹੜੀ ਗੱਲ ਕੀਤੀ ਆ ਪ੍ਰੋਪਰਟੀ ਟੈਕਸ ਦੀ, ਵਿੱਚ ਜਿਹਨੇ ਵੀ ਪ੍ਰੋਪਰਟੀ ਟੈਕਸ ਦਿੰਦੇ ਆ, ਇਹ ਪ੍ਰੋਪਰਟੀ ਟੈਕਸ ਤਕਰੀਬਨ ਇਹ ਸਾਰੇ ਵੱਡੇ ਸ਼ਹਿਰਾਂ 'ਚ ਵੀ, ਮਹਾਨਗਰਾਂ ਵਿੱਚ ਵੀ ਆ। ਪ੍ਰੋਪਰਟੀ ਟੈਕਸ ਦੀ ਕਿੰਨੀ ਪਰਸੈਂਟ ਸਾਡੇ ਕੋਲ ਰਹਿੰਦਾ, ਕਿੰਨਾ ਇਹਦਾ ਗੌਰਮੈਂਟ ਨੂੰ ਜਾਂਦਾ ਆ, ਇਹਦੇ ਬਾਰੇ ਵੀ ਤੁਹਾਨੂੰ ਪੂਰੀ ਅਗਲੇ ਕਰਕੇ ਜਾਣਕਾਰੀ ਦੇਵਾਂਗੇ। ਉਸ ਤੋਂ ਬਾਅਦ ਜਿਹੜੀਆਂ ਇੱਕ ਕੀ ਬਈ ਬਾਜ਼ਾਰ ਦੇ ਵਿੱਚ ਜਿਹੜੀਆਂ ਮਤਲਬ ਬੇਲੋੜੀਆਂ ਉਗਰਾਹੀਆਂ ਹੁੰਦੀਆਂ ਆ ਜਾਂ ਛੋਟੇ ਛੋਟੇ ਕੰਮਾਂ ਲਈ ਉਗਰਾਹੀਆਂ ਹੁੰਦੀਆਂ, ਇਹ ਤੋਂ ਵਾਕਿਆ ਹੀ ਜਿਹੜੀ ਗੱਲ ਕੀਤੀ ਭਾਜੀ ਨੇ ਹੈ, ਵਾਕਿਆ ਦੁਕਾਨਦਾਰ ਬੜੇ ਪਰੇਸ਼ਾਨ ਹੁੰਦੇ ਆ। ਕਈ ਵਾਰੀ ਹੁਣ ਜਾਂ ਮੇਰੇ ਵਰਗਾ ਜਾਂ ਸਾਡੇ ਕਿਸੇ ਸਾਥੀ ਆਣ ਕੇ ਖੜ੍ਹਾ ਹੋ ਜਾਂਦਾ ਕਾਊਂਟਰ 'ਤੇ, ਉਹ ਕਈ ਵਾਰੀ ਮੂੰਹ ਮੱਥੇ ਨੂੰ ਅਗਲੇ ਨੂੰ 500, 1100, 1000 ਦੇਣਾ ਪੈਂਦਾ ਆ। ਪਰ ਵਾਕਿਆ ਹੀ ਇਹ ਗੱਲ ਹੈਗੀ ਆ ਵੀ ਬਾਜ਼ਾਰ ਦੇ ਵਿੱਚ ਕੰਮ ਦੀ ਮੰਦੀ ਹੋਣ ਕਾਰਨ ਮਹਿਸੂਸ ਸਾਰੇ ਦੁਕਾਨਦਾਰ ਕਰਦੇ ਨੇ, ਕਿਉਂਕਿ ਜੇ ਕੋਈ ਦੁਕਾਨਦਾਰ ਥੋੜ੍ਹਾ ਵੱਡਾ ਆ, ਉਹਦੇ ਪਰਚੀ ਵੀ ਵੱਡੀ ਕੱਟੀ ਜਾਂਦੀ ਆ। ਤਾਂ ਅਸੀਂ ਪਿਛਲੇ ਦਿਨੀਂ ਵੀ ਇੱਕ ਮੀਟਿੰਗ ਕੀਤੀ ਸੀਗੀ ਸਾਰੇ ਸਰਬਸੰਮਤੀ ਪਿੰਡ ਦੇ ਵਿੱਚ। ਅਸੀਂ ਉਦੋਂ ਵੀ ਕਿਹਾ ਸੀਗਾ ਕਿ ਲੰਗਰਾਂ ਦਾ ਕੰਸੈਪਟ ਗੁਰੂ ਸਾਹਿਬਾਨਾਂ ਨੇ ਜਦੋਂ ਸ਼ੁਰੂ ਕੀਤਾ ਸੀ, ਵਾਕਿਆ ਹੀ ਉਦੋਂ ਖਾਣ ਨੂੰ ਨਹੀਂ ਸੀ ਕੁਛ ਹੁੰਦਾ ਤੇ ਲੰਗਰਾਂ ਦਾ ਜਿਹੜਾ ਅਰਥ ਸੀਗਾ ਉਹ ਹੋਰ ਸੀਗਾ, ਪਰ ਸਮਾਂ ਬਦਲਣ ਦੇ ਨਾਲ ਹੁਣ ਜਿੱਦਾਂ ਦਾ ਆਪਣੇ ਸਮਾਜ ਦੇ ਵਿੱਚ ਰਹਿਣ ਸਹਿਣ ਹੋ ਗਿਆ ਆ, ਹੁਣ ਲੰਗਰਾਂ ਦੀ ਸਾਡੇ ਓਨੀ ਜ਼ਰੂਰਤ ਹੈ ਨਹੀਂ ਗੀ ਜਿੰਨੇ ਵੱਡੇ ਪੱਧਰ 'ਤੇ ਅਸੀਂ ਵੱਖ-ਵੱਖ ਜਿੰਨੇ ਵੀ ਗੁਰਪੁਰਬ ਕਿਸੇ ਵੀ ਤਬਕੇ ਦੇ ਹੁੰਦੇ ਆ, ਅਤੇ ਉਹ ਗੁਰਪੁਰਬਾਂ ਦੇ ਵਿੱਚ ਜਿੰਨਾ ਲੰਗਰਾਂ ਦੇ ਉੱਪਰ ਅਸੀਂ ਪੈਸੇ ਦਾ ਯਾਨੀ ਕਿ ਜੇ ਕਹੀਏ ਵੀ ਜਾਇਆ ਹੀ ਜਾਂਦਾ ਆ, ਇੱਕ ਚੌਂਕ ਤੋਂ ਦੂਜੇ ਚੌਂਕ ਤੱਕ ਜਾਣ 'ਤੇ ਮਿੰਟ 10 ਦਾ ਜਾਂ 5 ਦਾ ਸਮਾਂ ਹੁੰਦਾ ਆ, ਅਤੇ ਜਿੱਥੇ ਲੰਗਰ ਦੀ ਕਿਸਮ ਬਦਲ ਜਾਂਦੀ, ਲੰਗਰ ਦਾ ਸਵਾਦ ਬਦਲ ਜਾਂਦਾ। ਅਤੇ ਅਸੀਂ ਚਾਹੁੰਦੇ ਹਾਂ ਕਿ ਇੱਦਾਂ ਦਾ ਜਿਹੜਾ ਆਪਾਂ ਪੈਸਾ ਆ ਉਹ ਅਸੀਂ ਵਿੱਦਿਆ ਦੇ ਦਾਨ 'ਤੇ ਲਾਈਏ। ਸਾਡੇ ਕੋਲੋਂ ਚਾਰ ਸਕੂਲ ਨੇ, ਚਾਰ ਸਕੂਲਾਂ ਦੇ ਵਿੱਚ ਬਹੁਤ ਲੋੜਾਂ ਨੇ, ਪ੍ਰਾਈਵੇਟ ਟੀਚਰ ਰੱਖੇ ਜਾ ਸਕਦੇ, ਸਭ ਕੁਛ ਕੀਤਾ ਜਾ ਸਕਦਾ। ਵੀ ਅਸੀਂ ਕੋਸ਼ਿਸ਼ ਕਰੀਏ ਵੀ ਸਾਨੂੰ ਸਾਰਿਆਂ ਨੂੰ ਰਲ ਮਿਲ ਕੇ ਹੰਭਲਾ ਮਾਰਨਾ ਪਊਗਾ ਵੀ ਇਹ ਦਾਨ ਨੂੰ ਥੋੜ੍ਹੇ ਨੂੰ ਆਪਾਂ ਡਿਵਰਟ ਕਰੀਏ। ਇੱਕ ਜਿਹੜੀ ਸਮੱਸਿਆ ਅਸੀਂ ਸ਼ੁਰੂ ਗੱਲ ਕੀਤੀ ਸੀਗੀ ਕਿ ਬਾਜ਼ਾਰ ਦੀ ਬਈ ਜਿਹੜੀ ਪਾਰਕਿੰਗ ਆ, ਪਾਰਕਿੰਗ ਇੰਡੀਵਿਜੂਅਲ ਕੋਈ ਵੀ ਕਿਸੇ ਨਾਲ ਨਾਰਾਜ਼ ਨਹੀਂ ਹੋਣਾ ਚਾਹੁੰਦਾ। ਜਿਹੜੀਆਂ ਗੱਡੀਆਂ ਖੜ੍ਹੀਆਂ ਆ, ਉਹ ਨਾ ਤਾਂ ਕੋਈ ਨਾਗਰਿਆਂ ਦਾ ਖੜ੍ਹਾ ਕਰਕੇ ਗਿਆ, ਨਾ ਖੋਖੇ ਵਾਲੇ ਦਾ, ਨਾ ਉੱਪਲਾਂ ਦਾ। ਬਾਜ਼ਾਰ 'ਚ ਗੱਡੀਆਂ ਖੜ੍ਹਦੀਆਂ ਤਾਂ ਆਪਣੇ ਵਿੱਚੋਂ ਕਿਸੇ ਭਰਾਵਾਂ ਦੀਆਂ ਆ। ਜਦੋਂ ਕੋਈ ਇੱਕ ਬੰਦਾ ਕਹੂਗਾ ਤਾਂ ਉਹ ਨੈਚੁਰਲ ਆ, ਇੱਕ ਦੂਏ ਨਾਲ ਕੁੜੱਤਣ ਵਧੂਗੀ। ਉਹਦੇ ਵਿੱਚ ਅਸੀਂ ਜਿਹੜੀ ਪਿਛਲੇ ਦਿਨੀਂ ਸਲਾਹ ਕੀਤੀ ਸੀ ਮੀਟਿੰਗ 'ਚ, ਇਹ ਗੱਲ ਸਾਡੀ ਕੌਂਸਲ 'ਚ ਹੀ ਉੱਠੀ ਸੀਗੀ ਵੀ ਸ਼ਾਮ ਨੂੰ 7 ਵਜੇ ਤੋਂ ਬਾਅਦ ਸਵੇਰੇ 7 ਵਜੇ ਤੱਕ ਜੇ ਕਿਸੇ ਨੇ ਘਰੇਲੂ ਗੱਡੀ ਬਾਜ਼ਾਰ 'ਚ ਲਾਉਣੀ ਆ ਤਾਂ ਮੇਰਾ ਖਿਆਲ ਇੰਨਾ ਕੁ ਟਾਈਮ ਆਪਾਂ ਅਲਾਓ ਕਰ ਦਈਏ, ਜਾਂ ਸ਼ਾਮ ਨੂੰ 8 ਵਜੇ ਤੋਂ ਬਾਅਦ ਅਲਾਓ ਕਰ ਦਈਏ, ਪਰ ਸਵੇਰੇ 7 ਵਜੇ ਤੋਂ ਪਹਿਲਾਂ ਉਹ ਗੱਡੀ ਬਾਜ਼ਾਰ ਦੇ ਵਿੱਚੋਂ ਨਿਕਲ ਜਾਣੀ ਚਾਹੀਦੀ, ਚਾਹੇ ਉਹ ਬਾਹਰ ਕਿਤੇ ਵੀ ਖੜ੍ਹੀ ਕਰੇ, ਤਾਂ ਕਿ ਕਸਟਮਰ ਬਾਜ਼ਾਰ ਦੇ ਵਿੱਚ ਜਿਹੜਾ ਆਉਂਦਾ, ਬੈਂਕ ਨੂੰ ਆਉਂਦਾ, ਗਾਹਕ ਦੁਕਾਨਾਂ 'ਤੇ ਆਉਂਦਾ ਆ, ਲੋਕਾਂ ਲਈ ਉਹ ਫੈਸਿਲਿਟੀ ਹੋਵੇ। ਜਿਹੜੀਆਂ ਪੱਕੀਆਂ ਗੱਡੀਆਂ ਆ, ਉਹ ਫਿਰ ਅਸੀਂ ਕੋਸ਼ਿਸ਼ ਕਰਾਂਗੇ ਉੱਥੇ ਪਹਿਲਾਂ ਅਸੀਂ ਬੋਰਡ ਲਾਵਾਂਗੇ। ਜੇ ਉਸ ਤੋਂ ਬਾਅਦ ਵੀ ਕੋਈ ਉਹ ਨਿਯਮ ਦੀ ਉਲੰਘਣਾ ਕਰਦਾ ਆ ਤਾਂ ਫਿਰ ਗੱਡੀ ਉਹਦੀ ਆ ਜਿਹੜੀ ਆ ਉਹ ਪੁਲਿਸ ਨੂੰ ਫਿਰ ਅਸੀਂ ਕੰਪਲੇਂਟ ਕਰਾਂਗੇ, ਉਹ ਚੁਕਾ ਦਾਂਗੇ। ਇਹਦੇ 'ਤੇ ਤੁਹਾਨੂੰ ਟਾਈਮਿੰਗ ਪ੍ਰਤੀ ਕੋਈ ਸੁਝਾਅ ਦੇਣਾ ਚਾਹੋ, ਸਾਨੂੰ ਦੇ ਸਕਦੇ ਆ। 8 ਵਜੇ ਤੋਂ ਲੈ ਕੇ ਰਾਤ ਦੇ ਸਵੇਰ ਦੇ 7 ਵਜੇ ਤੱਕ ਗੱਡੀ ਬਾਜ਼ਾਰ 'ਚ ਖੜ੍ਹ ਜਾਵੇ, ਕਿਸੇ ਦੇ ਮੂਹਰੇ ਖੜ੍ਹ ਜਾਵੇ, ਸਾਨੂੰ ਕੋਈ ਦਿੱਕਤ ਨਹੀਂ, ਪਰ ਬਾਜ਼ਾਰ ਖੁੱਲ੍ਹਣ ਤੋਂ ਬਾਅਦ ਬਾਜ਼ਾਰ ਵਿਹਲਾ ਹੋਣਾ ਚਾਹੀਦਾ। ਸਫਾਈ ਦੇ ਬਾਬਤ ਜਿਹੜੀ ਗੱਲ ਕੀਤੀ ਆ, ਕੁਛ ਲੰਬੇ ਸਮੇਂ ਤੋਂ ਇੱਕੋ ਚੱਲਦਾ ਆਉਂਦਾ ਸੀਗਾ ਕਿ ਸਾਡੇ ਜਿਹੜੇ ਕਰਮਚਾਰੀ ਸੀਗੇ ਉਹ ਸਾਡੇ ਤੋਂ ਤਨਖਾਹ ਤਾਂ ਲੈਂਦੇ ਸੀਗੇ, ਪਰ ਉਹ ਦੁਕਾਨਾਂ ਤੋਂ ਵੀ ਕਿਸੇ ਦੇ ਘਰੋਂ 50 ਰੁਪਏ, ਕਿਸੇ ਦੇ 100 ਰੁਪਈਆ, 150, ਜਿੱਦਾਂ ਜਿੱਦਾਂ ਕਿਸੇ ਦਾ ਆਉਂਦਾ ਸੀਗਾ, ਉਹ ਸਾਨੂੰ ਕੰਪਲੇਂਟਾਂ ਬਹੁਤ ਆਉਂਦੀਆਂ ਸੀ। ਮੰਨ ਲਓ ਵੀ ਗਾਬਾ ਜੀ ਨੇ 100 ਰੁਪਈਆ ਕਿਸੇ ਨੂੰ ਦੇ ਦਿੱਤਾ, ਸੁਰਿੰਦਰਪਾਲ ਨੇ ਕਹਿ ਤਾ ਨਹੀਂ ਵੀ ਮੈਂ ਨਹੀਂ ਦੇਣਾ। ਉਹ ਕੀ ਕਰਦੇ ਸੀ ਫਿਰ ਪਾਰਸ਼ੈਲਟੀ ਇਹਨਾਂ ਦੇ, ਉਹ ਤਾਂ ਫਿਰ ਕੂੜਾ ਪੂਰਾ ਪ੍ਰੋਪਰ ਤਰੀਕੇ ਨਾਲ ਵੀ ਚੱਕਣਾ ਆ ਅਤੇ ਰੋਜ਼ ਵੀ ਚੱਕਣਾ। ਜਿਹਨੇ ਨਹੀਂ ਦਿੱਤਾ 100 ਰੁਪਈਆ ਤਾਂ ਉਹਦੇ ਫਿਰ ਉਹ ਵੜਦੇ ਨਹੀਂ ਸੀਗੇ। ਉਹ ਚੀਜ਼ ਦੀ ਸਮੱਸਿਆ ਨੂੰ ਹੱਲ ਕਰਨ ਲਈ ਕਿ ਸਾਡਾ ਇੱਕ ਕੌਂਸਲ ਦਾ ਟੈਕਸ ਆ 50 ਰੁਪਏ ਘਰ ਪ੍ਰਤੀ, 100 ਰੁਪਏ ਪਰ ਦੁਕਾਨ। ਉਹਦੇ ਨਾਲ ਸਾਨੂੰ ਪੈਸਾ ਭਾਵੇਂ ਜ਼ਿਆਦਾ ਨਾ ਆਵੇ, ਪਰ ਸਾਨੂੰ ਫੀਡਬੈਕ ਆ ਰਹੀ ਉਹਦੀ। ਜਿਵੇਂ ਕਹਿੰਦੇ ਵੀ ਅਸੀਂ ਗੇੜਾ ਕੱਢਣ ਵਾਲੀ ਗੱਲ ਆ, ਉਹ ਮੁੰਡਾ ਸਾਡਾ ਕੁਲਵਿੰਦਰ ਆ ਇੱਕ, ਅਤੇ ਉਹਦੇ ਨਾਲ ਸਾਡੇ ਹੋਰ ਵੀ ਸਾਥੀ ਹੈਗੇ ਨੇ। ਉਹ ਹੁਣ ਜਦੋਂ 50 ਰੁਪਏ ਦੀ ਪਰਚੀ ਕੱਟ ਕੇ ਆਉਂਦੇ ਤਾਂ ਸਾਡੇ ਕੋਲ ਉਹਨਾਂ ਦੀ ਫੀਡਬੈਕ ਬਹੁਤ ਆ ਰਹੀ ਆ ਵੀ ਕਿਹੜੀ ਗਲੀ 'ਚ 2 ਦਿਨ ਹੋ ਗਏ ਗਿਆਂ ਨੂੰ, ਕਿਹੜੀ ਗਲੀ 'ਚ 4 ਦਿਨ ਹੋ ਗਏ, ਕਿਹੜੀ ਗਲੀ 'ਚ ਗਏ ਨਹੀਂ, ਜਾਂ ਕੋਈ ਸਮੱਸਿਆ ਹੈਗੀ ਆ। ਉਹ ਜਦੋਂ 50 ਰੁਪਏ ਦੀ ਤੁਹਾਨੂੰ ਰਸੀਦ ਕੱਟ ਕੇ ਦੇ ਕੇ ਜਾਂਦਾ ਤਾਂ ਸਮਝ ਲਓ ਵੀ ਸਾਡੀ ਇੱਕ ਫੀਡਬੈਕ ਵੀ ਆਉਂਦੀ ਆ। ਉਹ 600 ਰੁਪਈਆ ਸਾਲ ਦਾ ਆ, ਚਾਹੇ ਕੋਈ ਸਾਲ ਦੇ ਇਕੱਠੇ ਪੈਸੇ ਦੇ ਦੇਵੇ, ਚਾਹੇ ਮਹੀਨੇ ਬਾਅਦ ਦੇ ਦੇਵੇ, ਚਾਹੇ 3 ਮਹੀਨੇ ਦੇ ਇਕੱਠੇ ਦੇ ਦੇਵੇ, ਉਹਦੇ ਨਾਲ ਸਾਡੇ ਕੋਲ ਫੀਡਬੈਕ ਆ ਰਹੀ ਆ। ਔਰ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ ਬਈ ਕਿਸੇ ਨੇ ਵੀ ਸਾਡੇ ਸਫਾਈ ਵਾਲੇ ਮੁਲਾਜ਼ਮ ਨੂੰ ਤੁਸੀਂ ਕੁਛ ਵੀ ਉਹ ਤੁਹਾਡੇ ਤੋਂ ਮਹੀਨੇ ਬਾਅਦ ਮੰਗਣ ਜਾਂ ਤੁਹਾਡੇ ਕੋਲੋਂ ਕੋਈ ਚੀਜ਼ ਮੰਗਦੇ, ਤੁਸੀਂ ਉਹਨਾਂ ਨੂੰ ਨਾ ਦਿਓ। ਅਸੀਂ ਜਿੰਨੀ ਡੇਲੀ ਆਪਣਾ DC ਰੇਟਾਂ 'ਤੇ ਤਨਖਾਹ ਹੈਗੀ ਆ, ਅਸੀਂ ਉਹਨਾਂ ਨੂੰ ਤਨਖਾਹ ਦੇ ਰਹੇ ਹਾਂ। ਅਸੀਂ ਉਹਨਾਂ ਨੂੰ ਜੋ ਉਹਨਾਂ ਦੇ ਬਣਦੇ ਬੈਨੀਫਿਟ ਦੇ ਰਹੇ ਹਾਂ। ਸਾਡਾ ਕੌਂਸਲ ਦਾ ਮੁੰਡਾ ਆਊਗਾ, ਉਹ ਤੁਹਾਡੇ ਕੋਲੋਂ 50 ਰੁਪਏ ਦੀ ਰਸੀਦ ਕੱਟ ਕੇ ਪੱਕੀ ਦੇ ਕੇ ਜਾਊਗਾ, ਜਿਹੜੀ ਕੰਪਿਊਟਰਾਈਜ਼ ਔਨਲਾਈਨ ਰਸੀਦ ਹੋਊਗੀ। ਕੋਈ ਇੱਦਾਂ ਦਾ ਵੀ ਹੋਵੇ, ਤੁਹਾਨੂੰ ਇੱਕ ਵਾਰੀ 50 ਦਿੱਤੇ, ਤੁਹਾਨੂੰ ਨਹੀਂ ਰਸੀਦ ਆਈ, ਤੇ ਤੁਸੀਂ ਉਹਦਾ ਵੀ ਸਾਨੂੰ ਦੱਸਣਾ ਹੈ। ਇੱਦਾਂ ਦੀ ਗੱਲ ਹਜੇ ਤੱਕ ਸਾਡੇ ਧਿਆਨ 'ਚ ਹੈ ਨਹੀਂ ਗੀ। ਸਾਡਾ ਬਹੁਤ ਵਧੀਆ ਕੰਮ ਚੱਲ ਰਿਹਾ। ਇਹ ਤਾਂ ਹੋ ਗਈ ਗੱਲ, ਪਰ ਇੱਕ ਬੇਨਤੀ ਆ ਕਿ ਸਾਡੇ ਸਫਾਈ ਵਾਲਿਆਂ ਨੂੰ ਤੁਸੀਂ ਕਿਸੇ ਨੇ ਕੋਈ ਪੈਸਾ ਨਹੀਂ ਦੇਣਾ। ਉਹਨਾਂ ਨੂੰ ਅਸੀਂ ਤਨਖਾਹ ਦੇ ਰਹੇ ਹਾਂ, ਅਸੀਂ ਉਹਨਾਂ ਨੂੰ ਬੈਨੀਫਿਟ ਦੇਣੇ। ਬਾਅਦ 'ਚ ਕਰਦੇ ਗੱਲ ਜੀ। ਉਸ ਤੋਂ ਬਾਅਦ ਇੱਕ ਸਾਡੇ ਉਹ ਜਦੋਂ ਆਉਂਦੇ ਨੇ ਕਿ ਇੱਕ ਸਵੱਛ ਭਾਰਤ ਅਭਿਆਨ ਦੇ ਵਿੱਚ ਇੱਕ OTP ਮੰਗਦੇ ਨੇ ਉਹ, ਉਹ ਸਰਵੇ ਸਾਡਾ ਉੱਪਰ ਜਾਂਦਾ ਆ, ਉਹ ਉਹਨਾਂ ਨੂੰ ਟਾਰਗੇਟ ਮਿਲਦਾ ਆ। ਉਹ ਇੱਕ ਸਾਡੇ ਪਿੰਡ ਦੀ ਲੜਕੀ ਆ, ਮੇਬੀ ਉਹਦਾ ਨਾਂ ਸੰਜਨਾ ਆ, ਸੰਜਨਾ ਹੈ? ਸੰਜਨਾ ਆ। ਅਤੇ ਅਸੀਂ ਕੋਸ਼ਿਸ਼ ਕਰਦੇ ਉਹਦੇ ਨਾਲ ਵੀ ਪਿੰਡ ਦਾ ਇੱਕ ਜਾਣਕਾਰ ਬੰਦਾ ਹੋਵੇ, ਤਾਂ ਕਿ OTP ਦੇਣ ਤੋਂ ਲੋਕ ਡਰਦੇ ਨੇ, ਕਿਉਂਕਿ ਹਰੇਕ ਦਾ ਨੰਬਰ ਬੈਂਕ ਦੇ ਨਾਲ ਅਟੈਚ ਆ। ਅਤੇ ਅਸੀਂ ਉਹਨਾਂ ਦੇ ਬਕਾਇਦਾ ਇੱਕ ਦੋ ਦਿਨ 'ਚ ਆਇਡੈਂਟੀ ਕਾਰਡ ਪਾ ਕੇ ਦੇਵਾਂਗੇ। ਕਿਸੇ ਨੂੰ ਕੋਈ ਸ਼ੱਕ ਸ਼ੰਕਾ ਹੋਵੇ, ਤੁਸੀਂ ਪਹਿਲਾਂ ਕਨਫਰਮ ਦਫ਼ਤਰ ਤੋਂ ਕਰੋ, ਮੇਰੇ ਤੋਂ ਕਰ ਲਓ ਜਾਂ ਸੰਬੰਧਿਤ ਤੁਹਾਡਾ ਕੌਂਸਲਰ ਹੈ ਉਹ ਤੋਂ ਕਰ ਲਓ। ਅਤੇ ਉਹਨਾਂ ਨੇ ਉਹ ਟਾਰਗੇਟ ਪੂਰੇ ਕਰਨੇ ਹੁੰਦੇ ਆ ਵੀ ਅਸੀਂ ਕਿੰਨੇ ਘਰਾਂ 'ਚ ਗਏ, ਕਿੱਥੋਂ ਕਿੱਥੋਂ ਅਸੀਂ ਫੀਡਬੈਕ ਲਿਆ। ਇੱਕ ਜਿਹੜੀ ਆਈ ਆ ਵਾਚਮੈਨ ਦੀ ਗੱਲ ਵੀ ਬਾਜ਼ਾਰ ਦੇ ਵਿੱਚ ਕੋਈ ਹੋਣਾ ਚਾਹੀਦਾ, ਇਹਦੇ ਵਿੱਚ ਤੁਸੀਂ ਸਾਡੇ ਨਾਲ ਕੋਈ ਆਪਣਾ ਵਪਾਰ ਮੰਡਲ ਦੇ ਕੋਈ 5, 7, 10 ਬੰਦੇ ਬੈਠ ਕੇ ਕੌਂਸਲ ਦਫ਼ਤਰ ਆ ਜਾਓ, ਆਪਾਂ ਬੈਠ ਕੇ ਵਿਚਾਰ ਕਰ ਲੈਂਦੇ ਹਾਂ ਵੀ ਇਹਦੇ 'ਚ ਅਸੀਂ ਕੀ ਕਰ ਸਕਦੇ ਹਾਂ ਅਤੇ ਆਪਾਂ ਤੁਹਾਡੇ ਵੱਲੋਂ ਕੀ ਹੋ ਸਕਦਾ ਹੈ। ਪਰ ਹੋਣਾ ਬਹੁਤ ਲਾਜ਼ਮੀ ਆ, ਕਿਉਂਕਿ ਜਿਵੇਂ ਜਿਵੇਂ ਆਪਣਾ ਦੇਖਦੇ ਵੀ ਪੁਲਿਸ ਦੀ ਨਫਰੀ ਬਹੁਤ ਘੱਟ ਆ ਥਾਣਿਆਂ ਵਿੱਚ, ਭਾਵੇਂ ਕਿ ਪਿਛਲੇ ਸਮੇਂ ਤੋਂ ਅਸੀਂ ਕਾਫੀ ਖਿੱਚ ਕਰ ਰਹੇ ਹਾਂ, ਕਾਫੀ ਪਿੰਡ ਦੇ ਵਿੱਚ ਜਿਹੜੇ ਕੋਈ ਇੱਦਾਂ ਦੇ ਅਨਸਰ ਸੀਗੇ ਉਹ ਫੜੇ ਵੀ ਗਏ ਆ। ਪਰ ਇਹਦੇ ਵਿੱਚ ਵਾਕਿਆ ਜੇ ਪ੍ਰਾਈਵੇਟ ਆਪਣਾ ਕੋਈ ਵਾਚਮੈਨ ਹੋਵੇ ਤਾਂ ਉਹ ਵਧੀਆ ਗੱਲ ਆ। ਤੁਸੀਂ ਵਪਾਰ ਮੰਡਲ ਦੇ 5, 7, 10 ਬੰਦੇ ਜਿਹੜੇ ਵੀ ਮੇਰੇ ਕੋਲ ਫਰੀ ਟਾਈਮ ਆ ਕੇ ਆਪਣੀ ਗੱਲ ਕਰ ਸਕਦੇ ਆ, ਉਹ ਸਾਨੂੰ ਕਰਨੀ ਚਾਹੀਦੀ ਆ। ਇਹ ਤੁਹਾਡੀਆਂ ਸਾਰੀਆਂ ਸਮੱਸਿਆਵਾਂ ਸੀ, ਸਾਡੇ ਧਿਆਨ 'ਚ ਆ। ਅਸੀਂ ਕੋਸ਼ਿਸ਼ ਕਰਾਂਗੇ ਕਿ ਜਿਹੜੀਆਂ ਸਾਡੇ ਅਧਿਕਾਰ ਖੇਤਰ 'ਚ ਆ, ਅਸੀਂ ਕੋਸ਼ਿਸ਼ ਕਰਾਂਗੇ ਵੀ ਅਗਲੀ ਮੀਟਿੰਗ 'ਚ ਉਹਨਾਂ ਦਾ ਕੋਈ ਨਾ ਕੋਈ ਹੱਲ ਕਰਕੇ ਅਪਡੇਟ ਲੈ ਕੇ ਆਵਾਂਗੇ। ਜਿਹੜੀਆਂ MLA ਬੀਬੀ ਇੰਦਰਜੀਤ ਕੌਰ ਮਾਨ ਦੇ ਅਧਿਕਾਰ ਖੇਤਰ ਦੀਆਂ, ਅਸੀਂ ਉਹਨਾਂ ਦੇ ਧਿਆਨ 'ਚ ਕਰਾ ਦਾਂਗੇ। ਪਰ ਇਹ ਤੋਂ ਬਿਨਾਂ ਇੱਕ ਤੁਹਾਡੇ ਤੋਂ ਅਸੀਂ ਆਸ ਰੱਖਦੇ ਹਾਂ ਦੋ ਗੱਲਾਂ ਦੀ। ਆਸ ਕੀ ਰੱਖਦੇ ਹਾਂ ਕਿ ਜਿਹੜੀ ਬਾਜ਼ਾਰ ਦੇ ਵਿੱਚ ਇਸ ਵੇਲੇ ਤਹਿ ਬਜ਼ਾਰੀ ਆ, ਤਹਿ ਬਜ਼ਾਰੀ ਮਤਲਬ ਜਿਹੜਾ ਦੁਕਾਨਾਂ ਦਾ ਸਮਾਨ ਜਿਹੜਾ ਆ, ਉਹ ਬਹੁਤ ਜ਼ਿਆਦਾ ਬਾਹਰ ਕੱਢ ਕੇ ਲਾਇਆ ਜਾਂਦਾ ਅਤੇ ਉਦੋਂ ਬਾਅਦ ਲੰਘਣ ਵਾਲਿਆਂ ਨੂੰ ਬੜੀਆਂ ਦਿੱਕਤਾਂ ਆਉਂਦੀਆਂ। ਜੇ ਮੰਨ ਲਓ ਵੀ ਮੈਂ ਇਸ ਵੀਰੇ ਦੀ ਦੁਕਾਨ 'ਤੇ ਕਹੂੰਗਾ ਤਾਂ ਉਹਨੇ ਕਹਿਣਾ ਜੀ ਉਹਦਾ ਕਰਾਓ, ਉਹਨੇ ਕਹਿਣਾ ਉਹਦਾ ਕਰਾਓ। ਅਸੀਂ ਪਿਆਰ ਦੇ ਨਾਲ ਸਾਰਿਆਂ ਨੂੰ ਬੇਨਤੀ ਕਰਦੇ ਹਾਂ, ਅਸੀਂ ਤੁਹਾਡੀਆਂ ਸਾਰੀਆਂ ਸਮੱਸਿਆਵਾਂ ਸੁਣਾਂਗੇ ਔਰ ਮਹੀਨੇ 2 ਮਹੀਨੇ ਮੀਟਿੰਗ ਕਰ ਲਾਂਗੇ, ਸਾਨੂੰ ਕੋਈ ਇਤਰਾਜ਼ ਨਹੀਂ। ਸਾਡੀ ਇੱਕੋ ਹੀ ਬੇਨਤੀ ਆ ਵੀ ਬਜਾਏ ਕੌਂਸਲ ਦਫ਼ਤਰ ਕੋਈ ਸਖਤੀ ਵਰਤੇ, ਜਿਵੇਂ ਜਲੰਧਰ, ਲੁਧਿਆਣੇ ਵੱਡੇ ਬਾਜ਼ਾਰਾਂ 'ਚ ਵੀ ਉਹ ਟਰਾਲੀਆਂ 'ਚ ਪਾ ਕੇ ਚੱਕ ਕੇ ਸਮਾਨ ਲਿਜਾਂਦੇ ਆ, ਇੱਦਾਂ ਚੱਕ ਕੇ ਲਿਜਾਣ, ਜਾਂ ਕੋਈ ਇੱਦਾਂ ਦੀ ਕੁੜੱਤਣ ਵਾਲੀ ਗੱਲ ਹੋਵੇ ਅਤੇ ਉਹ ਫਿਰ ਉਹ ਨਾ ਤਾਂ ਤੁਹਾਨੂੰ ਕੋਈ ਸਵਾਦ ਰਹਿਣਾ ਅਤੇ ਨਾ ਸਾਡੇ ਦਫ਼ਤਰ ਵਾਲਿਆਂ ਨੂੰ ਰਹਿਣਾ। ਮੇਰੀ ਬੇਨਤੀ ਆ ਕਿ ਇੱਕ ਫੈਸਲਾ ਕਰ ਲਈਏ, ਜਿੱਥੇ ਕੁ ਤੱਕ ਥੜੀ ਆਪਣੀ ਬਣੀ ਹੁੰਦੀ ਨਾਲੀ ਦੇ ਉੱਪਰ, ਉੱਥੇ ਕੁ ਤੱਕ ਤਾਂ ਜੇ ਆਪਾਂ ਆਪਣਾ ਸਮਾਨ ਰੱਖ ਲਈਏ ਠੀਕ ਆ। ਜਿਹੜਾ ਰਸਤਿਆਂ ਦੇ ਵਿੱਚ 1-2 ਫੁੱਟ ਰੱਖਦਾ, ਦੂਜਾ 2-6 ਇੰਚੀ ਹੋਰ ਅਗਾਂਹ ਵਧਾ ਦਿੰਦਾ, ਤੀਜਾ ਹੋਰ ਵਧਾ ਦਿੰਦਾ, ਉਹਦੇ ਵਿੱਚ ਖਾਸ ਕਰਕੇ ਬਹੁਤ ਲੰਘਣ ਦੀ ਸਮੱਸਿਆ ਆਉਂਦੀ। ਜਿੱਥੇ ਤਾਂ ਥੋੜ੍ਹਾ ਬਾਜ਼ਾਰ ਪਿੱਛੋਂ ਖੁੱਲ੍ਹਾ ਆ, ਉੱਥੇ ਥੋੜ੍ਹੀ ਘੱਟ ਆ। ਜਿੱਦਾਂ ਜਿੱਦਾਂ ਆਣ ਕੇ ਬਾਜ਼ਾਰ ਟਾਈਟ ਹੋਈ ਜਾਂਦਾ, ਅਤੇ ਉੱਥੇ ਸਾਨੂੰ ਕੋਆਪਰੇਟ ਜ਼ਰੂਰ ਕਰੋ। ਅਸੀਂ ਨੋਟਿਸ ਕੱਢਾਂਗੇ, ਇੱਕ ਵਾਰੀ ਅਨਾਊਂਸਮੈਂਟ ਕਰਾਵਾਂਗੇ ਅਤੇ ਕੋਸ਼ਿਸ਼ ਕਰਿਓ ਵੀ ਸਾਨੂੰ ਕਿਸੇ ਤਰ੍ਹਾਂ ਦੀ ਕੋਈ ਇੱਦਾਂ ਦੀ ਗੱਲ ਨਾ ਕਰਨੀ ਪਵੇ ਵੀ ਜਦੋਂ ਆਣ ਕੇ ਕਿਸੇ ਨਾਲ ਕੋਈ ਤੂੰ ਤੂੰ ਮੈਂ ਮੈਂ ਹੋ ਗਈ। ਤੁਸੀਂ ਸਾਰੇ ਸਾਡੇ ਭਰਾ ਹੋ, ਅਸੀਂ ਬਹੁਤ ਸਾਡੇ ਵੱਡੇ ਨੇ ਜਿਨ੍ਹਾਂ ਦੇ ਤਾਂ ਅਸੀਂ ਹੱਥਾਂ 'ਚ ਪਲੇ ਹਾਂ ਅਤੇ ਅਸੀਂ ਇੱਥੇ ਤੱਕ ਆਏ ਹਾਂ, ਵੀ ਬਜਾਏ ਕੋਈ ਕੁੜੱਤਣ ਹੋਵੇ ਅਤੇ ਤੁਸੀਂ ਇੱਥੇ ਸਾਰੇ ਜਾਣੇ ਗੌਰ ਕਰ ਲਿਓ। ਅਸੀਂ ਇੱਕ ਦਿਨ ਅਨਾਊਂਸਮੈਂਟ ਕਰਾਵਾਂਗੇ, ਹਫ਼ਤੇ ਦਾ ਅਸੀਂ ਟਾਈਮ ਦੇਵਾਂਗੇ। ਉਸ ਤੋਂ ਬਾਅਦ ਫਿਰ ਜੇ ਕੋਈ ਅੜੂਗਾ ਜਾਂ ਨਹੀਂ ਮੰਨੂਗਾ ਤਾਂ ਫਿਰ ਉਹ ਕਾਨੂੰਨ ਦੇ ਹਿਸਾਬ ਨਾਲ ਜੋ ਕਾਰਵਾਈ ਬਣੂਗੀ ਅਸੀਂ ਉਹ ਕਰਾਂਗੇ। ਦੂਸਰੀ ਬੇਨਤੀ ਆ ਕਿ ਦੁਕਾਨਾਂ ਦੇ ਵਿੱਚ ਜਿਹੜੀ ਆਪਣੀ ਪੈਕਿੰਗ ਆਉਂਦੀ ਆ, ਅਸੀਂ MLA ਸਾਹਿਬ ਨੇ ਸਾਨੂੰ ਤਿੰਨ ਉਹ ਦਿੱਤੇ ਨੇ ਈ ਰਿਕਸ਼ਾ ਅਤੇ ਸਾਡੇ ਕੋਲ ਥਰੀ ਵੀਲਰ ਵੀ ਆ ਗਏ ਨੇ। ਪਿੱਛੇ ਜਿਹੇ ਸਾਡੇ ਬਹੁਤ ਵੱਡੇ ਵੱਡੇ ਟੋਏ ਡੰਪ ਭਰ ਗਏ ਕੂੜੇ ਨਾਲ। ਉਹਦਾ ਕਾਰਨ ਕੀ ਹੁੰਦਾ? ਸਾਡਾ ਸੁੱਕਾ ਕੂੜਾ, ਗਿੱਲਾ ਕੂੜਾ ਅਤੇ ਪਲਾਸਟਿਕ ਉਹ ਸਾਡੀ ਸੈਪਰੇਟ ਨਹੀਂ ਹੋ ਰਹੀ ਸੀਗੀ। ਜਿੰਨੀਆਂ ਦੁਕਾਨਾਂ 'ਤੇ ਆਪਣੇ ਕੋਲ ਪੈਕਿੰਗ ਆਉਂਦੀ ਆ ਕਿਸੇ ਚੀਜ਼ਾਂ ਦੀ, ਉਹ ਜੇਕਰ ਆਪਾਂ ਗੱਤਾ ਤਾਂ ਆਪਾਂ ਵੇਚ ਦਿੰਦੇ ਹਾਂ, ਜਿਹੜਾ ਪਲਾਸਟਿਕ ਦਾ ਲਿਫਾਫਾ ਹੁੰਦਾ ਜਾਂ ਪਲਾਸਟਿਕ ਦੀਆਂ ਰੱਸੀਆਂ ਹੁੰਦੀਆਂ, ਉਹ ਸਾਰਾ ਕੁਛ ਕੂੜੇ 'ਚ ਆ ਜਾਂਦਾ। ਉਹ ਉੱਦਾਂ ਹੀ ਜਾ ਕੇ ਅਗਾਂਹ ਫਿਰ ਉੱਥੇ ਅਗਾਂਹ ਢੇਰਾਂ ਦੇ ਢੇਰ ਲੱਗ ਰਹੇ ਨੇ। ਤੁਹਾਨੂੰ ਬੇਨਤੀ ਆ, ਕੋਸ਼ਿਸ਼ ਕਰੋ ਜੇ ਅਸੀਂ ਜਿਹੜੀ ਸਾਡੀ ਕੂੜਾ ਇਕੱਠਾ ਕਰਨ ਵਾਲੀ ਟੀਮ ਆ, ਜਾਂ ਤਾਂ ਅਸੀਂ ਉਹਦੇ ਨਾਲ ਇੱਕ ਵੱਖਰਾ ਬੈਗ ਲਵਾ ਦਿੰਦੇ ਹਾਂ। ਤੁਹਾਡੇ ਪੋਲੀਥੀਨ ਜਿੰਨੇ ਹੈਗੇ ਨੇ, ਵੇਸਟ ਹੈਗੀ ਆ ਪਲਾਸਟਿਕ ਦੀ, ਚਾਹੇ ਤਾਂ ਉਹਨੂੰ ਕਲੈਕਟ ਕਰਾ ਦਿਓ। ਜੇ ਤੁਸੀਂ ਆਪ ਖੁਦ ਕਿਸੇ ਨੂੰ ਵੇਚਣੀ ਚਾਹੁੰਦੇ ਤਾਂ ਵੇਚ ਦਿਓ, ਪਰ ਥੋੜ੍ਹੀ ਜਿਹੀ ਸਾਡੀ ਇਸ ਦੇ ਵਿੱਚ ਘਰੇਲੂ ਤੌਰ 'ਤੇ ਵੀ ਹੈਲਪ ਕਰੋ, ਬਾਜ਼ਾਰ ਤੌਰ 'ਤੇ ਵੀ ਹੈਲਪ ਕਰੋ, ਤਾਂ ਕਿ ਪੋਲੀਥੀਨ ਦਾ ਜਿਹੜਾ ਜ਼ਹਿਰ ਆ ਸਾਡੇ ਸਾਹਾਂ ਦੇ ਰਾਹੀਂ ਸਾਡੇ ਅੰਦਰ ਜਾ ਰਿਹਾ ਆ। ਇਹਦੇ ਬਾਰੇ ਇਕੱਲੇ ਉਹ ਜਿਹੜੇ ਚੱਕ ਰਹੇ ਉਹ ਦੂਸ਼ਿਤ ਨਹੀਂ ਹੁੰਦੇ, ਜਾਂ ਜਿਨ੍ਹਾਂ ਦੇ ਲਾਗੇ ਢੇਰ ਪਏ ਉਹ ਨਹੀਂ, ਆਪੇ ਸਾਰੇ ਦੂਸ਼ਿਤ ਹੋ ਰਹੇ ਆ। ਅਤੇ ਪਿੱਛੇ ਜਿਹੇ ਇੱਕ ਇਹ ਵੀ ਮੁਹਿੰਮ ਸੀਗੀ ਵੀ ਆਪਾਂ ਪਲਾਸਟਿਕ ਨੂੰ ਬਾਜ਼ਾਰ ਵਿੱਚ ਨਾ ਹੀ ਜਿੰਨੇ ਵੀ ਮਾਪਦੰਡ ਹੈਗੇ ਨੇ ਸਰਕਾਰ ਦੇ, ਉਦੋਂ ਥੱਲੇ ਲਾਈਏ, ਪਰ ਸਭ ਕੁਝ ਚੱਲੀ ਜਾਂਦਾ, ਹੌਲੀ ਹੌਲੀ ਇਹ ਲਈ ਕਰਨਾ ਪਊਗਾ। ਪਰ ਫਿਲਹਾਲ ਤੁਸੀਂ ਅਗਲੀ ਮੀਟਿੰਗ ਤੱਕ ਸਾਨੂੰ ਇੰਨਾ ਕੁ ਸਹਿਯੋਗ ਦਿਓ ਕਿ ਜਿਹੜੀਆਂ ਤੁਹਾਡੀਆਂ ਪੈਕਿੰਗ ਆਉਂਦੀਆਂ ਨੇ, ਜਿੱਥੇ ਤੁਸੀਂ ਗੱਤਾ ਸਾਂਭ ਕੇ ਰੱਖਦੇ ਆ, ਇੱਦਾਂ ਪਲਾਸਟਿਕ ਵੀ ਸਾਂਭ ਕੇ ਰੱਖੋ, ਤਾਂ ਕਿ ਸਾਡੀ ਜਿਹੜੀ ਕੂੜੇ ਦੇ ਵਿੱਚ ਮਿਕਸ ਨਾ ਹੋਵੇ, ਸਾਨੂੰ ਉਹਨੂੰ ਅੱਗ ਨਾ ਲਾਉਣੀ ਪਵੇ, ਸਾਡਾ ਵਾਤਾਵਰਨ ਨਾ ਖਰਾਬ ਹੋਵੇ। ਇੰਨੀਆਂ ਕੁ ਗੱਲਾਂ ਦੇ ਨਾਲ ਕੋਸ਼ਿਸ਼ ਕਰਾਂਗੇ ਕਿ ਅਗਲੀ ਮੀਟਿੰਗ ਜਿਹੜੀ ਹੈ ਸਾਡੀ ਉਹ ਹੋਰ ਇਸ ਤੋਂ ਅੱਗੇ ਚੱਲੇ। ਅਤੇ ਮੈਂ ਧੰਨਵਾਦ ਕਰਦਾ ਕਿ ਤੁਸੀਂ ਸਮਾਂ ਕੱਢ ਕੇ ਆਏ ਹੋ। ਸਾਡੀ ਨਵੀਂ ਚੁਣੀ ਟੀਮ, ਸਾਡੇ ਸੀਨੀਅਰ ਵਾਈਸ ਪ੍ਰਧਾਨ ਸੰਦੀਪ ਸਿੰਘ ਜੀ, ਸਾਡੇ MC Balraj Kaur ji ਅਤੇ ਸ਼ਵੇਤਾ ਅਤੇ ਸਾਹਿਲ ਜੀ, ਇਹਨਾਂ ਦੇ ਮਦਰ ਨੇ ਅਤੇ ਇਹਨਾਂ ਦੀ ਵਾਈਫ ਕੁਲਵਿੰਦਰ ਕੌਰ ਭਿੰਦੇ ਜੀ ਦੀ ਵਾਈਫ ਆ। ਕੁਛ ਰੁਝੇਵੇਂ ਕਾਰਨ ਸਾਡੇ MC ਜਿਹੜੇ ਸੀਗੇ ਉਹ ਨਹੀਂ ਪਹੁੰਚ ਸਕੇ। ਖਾਸ ਕਰਕੇ ਬੜਾ ਧੰਨਵਾਦ ਅਸ਼ੋਕ ਅਗਰਵਾਲ ਜੀ ਦਾ, ਜਿਹੜੇ ਕਿ ਆਪਣਾ ਬਹੁਤ ਬਹੁਤ ਜ਼ਰੂਰੀ ਕੰਮ ਕੋ ਕਰ ਰਹੇ ਸੀ ਅਤੇ ਮੈਂ ਇਹਨਾਂ ਨੂੰ ਫਿਰ ਫੋਨ ਕੀਤਾ ਵੀ ਨਹੀਂ, ਤੁਸੀਂ ਆਓ। ਮਾਸਟਰ ਜੋਗਿੰਦਰ ਜੀ, ਹੋਰ ਸਾਰਿਆਂ ਦਾ, ਜਿੰਨੇ ਵੀ ਇੱਥੇ ਆਏ ਨੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਬਹੁਤ ਮਿਹਰਬਾਨੀ, ਸ਼ੁਕਰੀਆ।